ਵੱਲੋਂ ਲਗਾਈ ਗਈ ਤਨਖਾਹ ਦੇ ਅਨੁਸਾਰ Sukhbir Singh Badal ਅਤੇ ਬਿਕਰਮ ਸਿੰਘ ਮਜੀਠੀਆ, ਗੁਲਜ਼ਾਰ ਸਿੰਘ ਰਾਣੀ ਕੇ, ਸੁੱਚਾ ਸਿੰਘ ਲੰਗਾਹ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਤਮਾਮ ਕੋਰ ਕਮੇਟੀ ਦੇ ਮੈਂਬਰ ਅਤੇ ਕੈਬਨਿਟ ਦੇ ਆਪਣੀਆਂ ਮੈਂਬਰ ਆਪਣੀਆਂ ਸੇਵਾ ਨਿਭਾਉਂਦੇ ਹੋਏ। ਸੋ ਜਿੱਥੇ ਕਿ Shiromani Akali Dal ਦੇ ਪ੍ਰਧਾਨ Sukhbir Singh Badal ਦੀ ਪਤਨੀ ਅਤੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਈ ਗਈ ਧਾਰਮਿਕ ਸਜ਼ਾ ਤੋਂ ਬਾਅਦ Amritsar ਦੇ ਹਰਮੰਦਰ ਸਾਹਿਬ ਵਿਖੇ ਭਾਂਡੇ ਧੋਂਦੇ ਹੋਏ ਦੇਖੇ ਜਾ ਸਕਦੇ।
ਬਿਲਕੁਲ, ਜਿਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨਾਂ ਵੱਲੋਂ ਤਨਖਾਹ ਲਗਾਈ ਗਈ ਸੀ ਬਾਦਲ ਅਤੇ ਪੂਰੀ ਕਮੇਟੀ ਨੂੰ, ਜਿਸ ਤਰੀਕੇ ਨਾਲ ਜਿਹੜੇ ਸਹਿਯੋਗੀ ਸੀਗੇ, ਜਿਹੜੇ ਉਸ ਟਾਈਮ ਦੇ ਕਮੇਟੀ ਦੇ ਮੈਂਬਰ ਸੀਗੇ, ਨਾਲ ਨਾਲ ਕੋਰ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੂੰ ਤਨਖਾਹ ਲਗਾਈ ਗਈ। ਉਸ ਤਰੀਕੇ ਨਾਲ ਅਸੀਂ ਇਸ ਵੇਲੇ ਲੰਗਰ ਭੰਡਾਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਗੁਰੂ ਘਰ ਦੇ ਲੰਗਰ ਘਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇਸ ਵੇਲੇ ਜਿਹੜੇ ਲੰਗਰ ਘਰ ਦੇ ਵਿੱਚ ਸਾਰੀ ਜਿਹੜੇ ਸਹਿਯੋਗੀ ਨੇ, ਨਾਲ ਉਹਨਾਂ ਦੇ ਜਿਹੜੇ ਸੀਗੇ ਉਹ ਸਾਥੀ ਸੀਗੇ, ਉਹ ਇਸ ਵੇਲੇ ਸੇਵਾ ਕਰਦੇ ਨਜ਼ਰ ਆਉਂਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਕਿ Sukhbir Singh Badal ਜੋ ਕਿ ਵੀਲ ਚੇਅਰ ਤੇ ਬੈਠੇ ਹੋਏ ਨੇ, ਬੈਠ ਕੇ ਜਿਹੜੀ ਆਪਣੀ ਸੇਵਾ ਨਿਭਾਉਂਦੇ ਨਜ਼ਰ ਆਉਂਦੇ ਨੇ। ਤੁਹਾਨੂੰ ਦੇਖ ਰਹੇ ਹੋ ਤੁਸੀਂ ਕਿ ਸੰਗਤਾਂ ਜਿੱਥੇ ਕਿ ਉਹਨਾਂ ਦੇ ਸਮੂਹ ਜਿਹੜੇ ਜੇ ਗੱਲ ਕਰੀਏ ਸਾਰੇ ਸਹਿਯੋਗੀ ਸਾਥੀਆਂ ਦੀ ਗੱਲ ਕਰੀਏ, ਕਮੇਟੀ ਦੀ ਗੱਲ ਕਰੀਏ, ਉੱਥੇ ਸੇਵਾ ਨਿਭਾ ਰਹੇ ਨੇ। ਨਾਲ ਨਾਲ Sukhbir Singh Badal ਜਿਹੜੇ ਨੇ ਉਹ ਆਪਣੇ ਬਿਲਕੁਲ ਹੱਥਾਂ ਨਾਲ ਵੀਲ ਚੇਅਰ ਤੇ ਬੈਠ ਕੇ ਜਿਹੜਾ ਬਰਤਨਾਂ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਸਿੰਘ ਸਾਹਿਬਾਨਾਂ ਵੱਲੋਂ ਜਿਹੜੀਆਂ ਤਨਖਾਹਾਂ ਲਗਾਈਆਂ ਗਈਆਂ ਸੀ, ਜਿਸ ਤਰੀਕੇ ਨਾਲ ਬਾਹਰ ਗੇਟ ਦੇ ਬਾਹਰ ਬੈਠ ਕੇ ਜਿਹੜੀ ਤਨਖਾਹ ਲਗਾਈ ਸੀਗੀ ਕਿ ਚੋਲਾ ਪਾ ਕੇ, ਤਖਤੀ ਪਾ ਕੇ, ਬਰਛਾ ਫੜ ਕੇ ਜਿਹੜੀ ਸੇਵਾ ਕਰਨ ਦੀ ਡਿਊਟੀ ਲਗਾਈ ਗਈ ਸੀ। ਉਸ ਤੋਂ ਬਾਅਦ ਜਿਹੜੀ ਅੰਦਰ ਬਰਤਨਾਂ ਦੀ ਸੇਵਾ ਲਗਾਈ ਗਈ ਆ, ਬਰਤਨਾਂ ਦੀ ਸੇਵਾ ਹੁਣ ਕਰਦੇ Sukhbir Singh Badal ਨਜ਼ਰ ਆ ਰਹੇ ਨੇ। ਇਸ ਤਰੀਕੇ ਨਾਲ ਤੁਸੀਂ ਤਸਵੀਰਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ Sukhbir Singh Badal ਜਿਹੜੇ ਨੇ ਉਹ ਆਪਣੀ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਸ ਵੇਲੇ ਨਾਲ ਨਾਲ ਤੁਹਾਨੂੰ ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਬਿਕਰਮਜੀਤ ਸਿੰਘ ਮਜੀਠੀਆ ਤੇ ਤਮਾਮ ਜਿਹੜੇ ਨੇ ਉਹਨਾਂ ਦੇ ਸਹਿਯੋਗੀ ਜਿਹੜੇ ਨੇ, ਜੇ ਸੁੱਚਾ ਸਿੰਘ ਲੰਗਾਹ ਦੀ ਗੱਲ ਕਰੀਏ, ਗੁਲਜ਼ਾਰ ਸਿੰਘ ਰਾਣੀਕੇ ਦੀ ਗੱਲ ਕਰੀਏ, ਨਾਲ ਨਾਲ ਚੀਮਾ ਸਾਹਿਬ ਦੀ ਗੱਲ ਕਰੀਏ, ਤਕਰੀਬਨ ਪੂਰੀ ਜੋ ਉਹਨਾਂ ਦੇ ਜਿਹੜੇ ਤਮਾਮ ਜੇ ਗੱਲ ਕਰੀਏ, ਤਮਾਮ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਸ ਵੇਲੇ ਸੇਵਾ ਨਿਭਾਉਂਦੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਬਰਤਨਾਂ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਸਿੰਘ ਸਾਹਿਬ ਵੱਲੋਂ ਤਨਖਾਹਾਂ ਲਗਾਈਆਂ ਗਈਆਂ ਸੀਗੀਆਂ, ਪਹਿਲਾਂ ਬਾਥਰੂਮਾਂ ਦੀ ਸੇਵਾ ਲਗਾਈ ਗਈ ਸੀ ਕਿ ਬਾਥਰੂਮਾਂ ਦੀ ਸੇਵਾ ਕਰਨਗੇ, ਬਾਥਰੂਮਾਂ ਦੀ ਸੇਵਾ ਕਰਨ ਤੋਂ ਬਾਅਦ 'ਚ ਜਿਹੜੇ ਆ ਇਸ਼ਨਾਨ ਕਰਕੇ ਫਿਰ ਉਹ ਅੰਦਰ ਆਣ ਕੇ ਜਿਹੜੀ ਬਰਤਨਾਂ ਦੀ ਸੇਵਾ ਕਰਨਗੇ, ਬਰਤਨਾਂ ਦੀ ਸੇਵਾ ਕਰਨ ਤੋਂ ਬਾਅਦ 'ਚ ਜਿਹੜੀ ਆ ਫਿਰ ਉਹ ਨਾਮ ਸਿਮਰਨ ਦੀ ਸੇਵਾ ਕਰਨਗੇ, ਨਾਮ ਸਿਮਰਨ ਕਰਨਗੇ ਬਾਅਦ 'ਚ ਬੈਠ ਕੇ। ਉਸੇ ਤਰੀਕੇ ਨਾਲ ਹੀ ਅੱਜ ਜਿਹੜੇ ਸਾਰੇ ਜਿਸ ਤਰੀਕੇ ਨਾਲ ਵੇਖ ਰਹੇ ਹੋ ਤੁਸੀਂ ਕਿ Sukhbir Singh Badal ਅਤੇ ਬਿਕਰਮਜੀਤ ਸਿੰਘ ਮਜੀਠੀਆ, ਗੁਲਜ਼ਾਰ ਸਿੰਘ ਰਾਣੀਕੇ ਅਤੇ ਤਮਾਮ ਉਹਨਾਂ ਦੇ ਜਿਹੜੇ ਸਾਥੀ ਸਹਿਯੋਗੀ ਸੀ ਉਸ ਵੇਲੇ ਲੰਗਰ ਘਰ ਦੇ ਵਿੱਚ ਜਿਹੜੇ ਬਰਤਨਾਂ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ।